ਤੇ ਕਿਸਾਨਾਂ ਦੇ ਬਾਰੇ ਤੁਹਾਨੂੰ ਵੱਡੀ ਖਬਰ ਦੱਸੀ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਕਿਸਾਨਾਂ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਕਿਸਾਨਾਂ ਨੂੰ ਆਪਣੀ ਗੱਲ ਰੱਖਣ ਦੇਣ ਦੀ ਗੱਲ ਕਹੀ ਗਈ ਹੈ ਤੇ ਆਪ ਆਗੂਆਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਵੀ ਪੂਰਾ ਹੱਕ ਹੈ ਕਿ ਉਹ ਆਪਣੀ ਗੱਲ ਰੱਖਣ ਤੇ ਨਾਲ ਹੀ ਉਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਆਗੂ ਮੀਤ ਹੇਅਰ ਨੇ ਕੀ ਕੁਝ ਕਿਹਾ, ਸੁਣਦੇ।
ਦੇਖੋ ਦੇਖੋ ਜੀ, ਬੜੀ ਕਹਿ ਲਓ ਹੈਰਾਨੀ ਵਾਲੀ ਗੱਲ ਵੀ ਹੈ ਤੇ ਬੜੇ ਦੁੱਖ ਵਾਲੀ ਗੱਲ ਵੀ ਹੈ ਕਿ ਅੱਜ ਜਿਹੜਾ ਦੇਸ਼ ਦਾ ਅੰਨਦਾਤਾ ਹੈਗਾ ਤੇ ਜਿਹੜਾ ਮੈਂ ਸਮਝਦਾ ਕਿ ਜਿਹਦਾ ਸਭ ਤੋਂ ਵੱਡਾ ਯੋਗਦਾਨ ਹੈ ਕਿ ਦੇਸ਼ ਨੂੰ ਆਤਮ ਨਿਰਭਰ ਕਰਨ 'ਚ, ਅੱਜ ਉਹ ਕਿਸਾਨ ਨੂੰ ਜਿਹੜਾ ਉਹਦਾ ਡੈਮੋਕ੍ਰੈਟਿਕ ਰਾਈਟ ਹੈ ਆਪਣੀ ਗੱਲ ਰੱਖਣ ਲਈ ਆਪਣੇ ਦੇਸ਼ ਦੀ ਰਾਜਧਾਨੀ 'ਚ ਵੀ ਆਉਣ ਸਰਕਾਰ ਜਿਹੜੀ ਹੈ ਉਹ ਪਰਮਿਸ਼ਨ ਨਹੀਂ ਦੇ ਰਹੀ। ਤੁਸੀਂ ਦੇਖੋ ਵੀ ਪਹਿਲਾਂ ਤਾਂ ਕਿਸਾਨਾਂ ਨੂੰ ਕਹੇ ਸੀ ਕਿ ਤੁਸੀਂ ਇੱਥੇ ਟਰੈਕਟਰ ਲੈ ਕੇ ਆਉਣੇ ਜੀ, ਟਰਾਲੀਆਂ ਲੈ ਕੇ ਆਉਣੇ ਹੋ, ਮਸ਼ੀਨਰੀ ਲੈ ਕੇ ਆਉਣੇ ਹੋ। ਹੁਣ ਤਾਂ ਕਿਸਾਨਾਂ ਨੇ ਇਹ ਵੀ ਕਹਿਤਾ ਵੀ ਭਾਈ ਅਸੀਂ ਪੈਦਲ ਆ ਰਹੇ ਹਾਂ ਤੇ ਸੌ ਸੌ ਦੇ ਜਥੇ 'ਚ ਆ ਰਹੇ ਆ। ਪੈਦਲ ਆ ਰਹੇ ਕਿਸਾਨਾਂ ਤੋਂ ਵੀ ਪਤਾ ਨਹੀਂ ਬੀਜੇਪੀ ਨੂੰ ਕੀ ਡਰ ਲੱਗ ਰਿਹਾ ਵੀ ਉੱਥੇ ਬਾਰਡਰ ਐਂ ਬਣਾਤਾ ਵੀ ਜਿਵੇਂ ਪੰਜਾਬ ਤੇ ਹਰਿਆਣੇ ਦਾ ਨਹੀਂ, ਜਿਵੇਂ ਕਿਸੇ ਗਵਾਂਢੀ ਦੇਸ਼ ਦਾ ਬਾਰਡਰ ਹੋਵੇ ਤੇ ਉੱਥੋਂ ਕਿਸੇ ਨੇ ਹਮਲਾ ਕਰਨਾ ਹੋਵੇ। ਤੁਸੀਂ ਦੇਖੋ ਵੀ ਪੈਦਲ ਕਿਸਾਨ ਆ ਰਿਹਾ, ਉਹਨਾਂ ਤੇ ਲਾਠੀ ਚਾਰਜ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈਗੇ। ਸੋ ਬੜਾ ਕਹਿ ਲਓ ਵੀ ਨਿੰਦਣ ਵਾਲੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਅੱਜ ਜਿਹੜੇ ਕਿਸਾਨ ਨੇ, ਜਿਨ੍ਹਾਂ ਨਾਲ ਬੀਜੇਪੀ ਨੇ ਚਲੋ ਪਹਿਲਾਂ ਤਾਂ ਹਵਾਈ ਵਾਅਦੇ ਕੀਤੇ ਸੀ ਵੀ ਆਮਦਨ ਦੁੱਗਣੀ ਕਰ ਦਾਂਗੇ, ਉਹਦਾ ਕੀ ਕਰਨੀ ਸੀ, ਜਿਨ੍ਹਾਂ ਨਾਲ ਉਦੋਂ ਬਾਅਦ ਲਿਖ ਕੇ ਵਾਅਦਾ ਕਰ ਲਿਆ ਵੀ ਭਾਈ ਤੁਹਾਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ, ਤੇ ਅੱਜ ਜਦੋਂ ਐਮਐਸਪੀ ਦੀ ਗਰੰਟੀ ਦੀ ਗੱਲ ਕਰਨ ਲਈ ਉਹ ਆ ਰਹੇ ਆ, ਗੱਲ ਤਾਂ ਕੀ ਕਰਨੀ, ਉਹਨਾਂ ਨੂੰ ਆਉਣ ਵੀ ਦਿੱਤਾ ਜਾ ਰਿਹਾ। ਵੈਸੇ ਤਾਂ ਬੀਜੇਪੀ ਨੂੰ ਚਾਹੀਦਾ ਸੀਗਾ ਵੀ ਭਾਈ ਉਹਨਾਂ ਨੂੰ ਬੁਲਾਉਂਦੇ, ਉਹਨਾਂ ਨਾਲ ਗੱਲ ਕਰਦੇ ਤੇ ਜਿਹੜਾ ਵਾਅਦਾ ਸੀ ਉਹ ਪੂਰਾ ਕਰਦੇ। ਤੇ ਇਹ ਗੱਲ ਨਹੀਂ ਵੀ ਬੀਜੇਪੀ ਨੂੰ ਪਤਾ ਨਹੀਂ, ਕਿਉਂਕਿ ਅੱਜ ਉਹਨਾਂ ਦੇ ਨਿਤਿਨ ਗਡਕਰੀ ਜਿਹੜੇ ਮਾਨਯੋਗ ਮੰਤਰੀ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ ਕਿ ਜੀ ਕਿਸਾਨ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਨੇ। ਜੀ ਆਪਾਂ ਨੂੰ ਪਤਾ ਨਾਜ਼ੁਕ ਨੇ ਤੇ ਆਪਾਂ ਉਹਨਾਂ ਨਾਲ ਵਾਅਦਾ ਵੀ ਕੀਤਾ ਵੀ ਵਾਅਦਾ ਪੂਰਾ ਕਰੀਏ। ਜਿਹੜੇ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਆ ਉਪ ਰਾਸ਼ਟਰਪਤੀ ਜੀ, ਉਹਨਾਂ ਨੇ ਵੀ ਕਿਹਾ ਕਿ ਜੀ ਟਾਈਮ ਨਿਕਲ ਰਿਹਾ ਤੇ ਕਿਸਾਨ ਆਪਣੀ ਗੱਲ ਕਹਿ ਰਿਹਾ ਤੇ ਉਹਨਾਂ ਦੀ ਗੱਲ ਨਹੀਂ ਸੁਣੀ ਜਾਈ ਜਾ ਰਹੀ, ਉਹਨਾਂ ਦੇ ਮਸਲੇ ਹੱਲ ਨਹੀਂ ਹੋ ਰਿਹਾ। ਸੋ ਪਤਾ ਭਾਜਪਾ ਨੂੰ ਸਾਰਾ, ਪਰ ਦਿੱਕਤ ਅੱਜ ਦੀ ਘੜੀ ਇਹ ਹੈ ਵੀ ਜਦੋਂ ਜਿਹੜੀ ਸਰਕਾਰ ਦਾ ਸਿਰਫ ਲੋਕਾਂ ਨੂੰ ਜਾਤਾਂ ਤੇ ਧਰਮਾਂ ਦੇ ਨਾਂ ਤੇ ਲੜਾ ਕੇ ਸੜ ਰਿਹਾ ਹੋਵੇ, ਉਹਨਾਂ ਨੂੰ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਕੀ ਜ਼ਰੂਰਤ ਹੈ, ਉਹਨਾਂ ਨੂੰ ਐਮਐਸਪੀ ਦੇਣ ਦੀ ਕੀ ਜ਼ਰੂਰਤ ਹੈ? ਕਿਉਂਕਿ ਸਿਰਫ ਤੇ ਸਿਰਫ ਨਫ਼ਰਤ ਦੀ ਰਾਜਨੀਤੀ ਕਰਕੇ ਅੱਜ ਬੀਜੇਪੀ ਦੇਸ਼ ਨੂੰ ਚਲਾਉਣਾ ਚਾਹੁੰਦੀ ਹੈ ਤੇ ਸੱਤਾ ਜਿਹੜੀ ਹਾਸਲ ਕਰਨਾ ਚਾਹੁੰਦੀ ਹੈ। ਉਹ ਪਹਿਲਾਂ ਵੀ ਕਰਦੀ ਰਹੀ ਹੈ, ਤਾਂ ਹੁਣ ਸੰਭਲ 'ਚ ਵੀ ਇਹ ਕੁਝ ਕੀਤਾ ਤੇ ਅਜਮੇਰ 'ਚ ਕਰਨ ਦੀ ਤਿਆਰੀ ਹੈ। ਸੋ ਇਹ ਜੋ ਹੋ ਰਿਹਾ ਇਹ ਬੜਾ ਮੈਂ ਸਮਝਦਾ ਕਿ ਸਾਡੇ ਲਈ, ਸਾਰਿਆਂ ਲਈ, ਕਿਉਂਕਿ ਡੈਮੋਕ੍ਰੇਸੀ ਲਈ, ਕਿਉਂਕਿ ਤਾਨਾਸ਼ਾਹੀ ਵਾਲਾ ਰਵੱਈਆ ਤਾਂ ਹੈਗਾ ਹੀ ਹੈ ਤੇ ਬੜੀ ਨਿੰਦਣਯੋਗ ਜਿਹੜੀ ਇਹ ਕਹਿ ਲਓ ਵੀ ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ ਜੋ ਉਹ ਤਸ਼ੱਦਦ ਕਿਸਾਨਾਂ ਤੇ ਕਰ ਰਹੇ ਆ, ਬੜੀ ਇਹ ਮੈਂ ਸਮਝਦਾ ਕਿ ਘਟੀਆ ਹਰਕਤ। ਜੇ ਐਜ਼ ਏ ਪ੍ਰਧਾਨ ਮੰਤਰੀ ਦੇਖੀਏ ਤਾਂ ਹਰੇਕ ਕਿਉਂਕਿ ਉਮੀਦ ਕਰਦਾ ਵੀ ਭਾਈ ਸਾਡੀ ਗੱਲ ਅੱਜ ਨੇੜੇ ਆਏ ਆ, ਪ੍ਰਧਾਨ ਮੰਤਰੀ ਜੀ ਕਰਨਗੇ। ਪਰ ਜੇ ਪ੍ਰਧਾਨ ਮੰਤਰੀ ਦਾ ਪਿਛਲਾ ਟੈਨਿਓਰ ਦੇਖੀਏ ਗਿਆਰਾਂ ਸਾਲ ਦਾ, ਤਾਂ ਪ੍ਰਧਾਨ ਮੰਤਰੀ ਜਿਹੜਾ ਅਸਲ ਮੁੱਦਾ ਹੁੰਦਾ ਉਹਨੂੰ ਤਾਂ ਕਦੇ ਜਾਂ ਕਿਸਾਨਾਂ ਦਾ ਹੋਵੇ, ਬੇਰੁਜ਼ਗਾਰਾਂ ਦਾ ਹੋਵੇ, ਦਲਿਤਾਂ ਦਾ ਹੋਵੇ, ਉਹ ਤਾਂ ਜਾ ਕਦੇ ਗੱਲ ਕਰਦੇ ਹੀ ਨਹੀਂ। ਪ੍ਰਧਾਨ ਮੰਤਰੀ ਜੀ ਤਾਂ ਇਦਾਂ ਦੇ ਨਾਅਰੇ ਏਕ ਹੈ ਤੋ ਸੇਫ ਹੈ ਵੀ ਜਿਹੜੇ ਲੋਕਾਂ ਨੂੰ ਡਰਾਉਣ ਵਾਲੇ, ਮਤਲਬ ਕਿ ਵੀ ਤੁਹਾਡੇ ਕੋਲੇ ਸਾਰੇ ਦੇਸ਼ 'ਚ ਤੁਹਾਡੀ ਸਰਕਾਰ ਹੈ, ਲਾਅ ਐਂਡ ਆਰਡਰ ਤੁਹਾਡੇ ਕੋਲੇ ਹੈ, ਆਰਮੀ ਤੁਹਾਡੇ ਕੋਲੇ ਹੈ, ਤੇ ਜਦੋਂ ਪ੍ਰਧਾਨ ਮੰਤਰੀ ਇਹ ਕਹੇ ਵੀ ਆਪਾਂ ਇੱਕਾਂ ਤਾਂ ਸੇਫ ਹਾਂ, ਤੇ ਤੁਸੀਂ ਦੇਖੋ ਵੀ ਏਦੂ ਹੋਰ ਮੈਨੂੰ ਸਮਝਦਾ ਨਹੀਂ ਕੋਈ ਏਦੂ ਵੀ ਕੋਈ ਛੋਟਾ ਐਡੇ ਵੱਡੇ ਕੱਦ ਵਾਲੇ ਬੰਦੇ ਦਾ ਜਿਹੜਾ ਬਿਆਨ ਹੈ ਉਹ ਹੋ ਸਕਦਾ। ਸੋ ਮੈਂ ਮੈਨੂੰ ਲੱਗਦਾ ਨਹੀਂ, ਨਾ ਹੀ ਉਮੀਦ ਮੈਨੂੰ ਇਹ ਨਿੱਜੀ ਤੌਰ ਤੇ ਹੈ ਵੀ ਪ੍ਰਧਾਨ ਮੰਤਰੀ ਜੀ ਕੋਈ ਕਿਸਾਨਾਂ ਦੀ ਗੱਲ ਕਰਨਗੇ, ਕਿਉਂਕਿ ਅੱਗੇ ਵੀ ਨਹੀਂ ਕੀਤੀ। ਹਾਂ, ਐਜ਼ ਏ ਪ੍ਰਧਾਨ ਮੰਤਰੀ ਦੇਖੀਏ ਤਾਂ ਕਿਉਂਕਿ ਹੱਲ ਤਾਂ ਉੱਥੋਂ ਹੀ ਹੋਣਾ, ਉਮੀਦ ਕਿਸਾਨਾਂ ਨੂੰ ਵੀ ਹੋਣੀ ਹੈ ਤੇ ਸਾਰੇ ਦੇਸ਼ ਦੇ ਲੋਕਾਂ ਨੂੰ ਵੀ ਹੈ ਵੀ ਭਾਈ ਹੁਣ ਤਾਂ ਗੱਲ ਕਰ ਲੈਣ, ਜੇ ਆਮਦਨ ਦੁੱਗਣੀ ਨਹੀਂ ਘੱਟੋ ਘੱਟ ਐਮਐਸਪੀ ਦੀ ਗਾਰੰਟੀ ਜਿਹਦਾ ਲਿਖਤ ਵਾਅਦਾ ਕੀਤਾ, ਕੋਈ ਪ੍ਰਧਾਨ ਮੰਤਰੀ ਜੀ ਗੱਲ ਕਰਨੀ ਭਾਈ ਅਸੀਂ ਕਿਸਾਨਾਂ ਨੂੰ ਦੇਵਾਂਗੇ।